ਖਾਲਸਾ ਏਡ ਸਿਰਫ ਸਾਡੇ ਆ ਕੇ ਥੋੜ੍ਹਾ ਜਿਹਾ ਸਮਾਨ ਵੰਡ ਕੇ ਚਲੇ ਗਏ, ਉਹਨਾਂ ਨੇ ਕੋਈ ਘਰ ਅਡੋਪਟ ਨਹੀਂ ਕੀਤੇ ਕੋਈ, ਮਤਲਬ ਉਹਨਾਂ ਨੇ ਸਾਡੀ ਗਰੀਬ ਜਨਤਾ ਜਿਹੜੀ ਸੀ, ਉਹਨਾਂ ਦੇ ਘਰ ਜਿਹੜੇ ਗਿਰ ਗਏ ਸੀ, ਉਹ ਅਡੋਪਟ ਨਹੀਂ ਕੀਤੇ। ਗਲੋਬਲ ਸਿੱਖ ਵੀ ਆਏ ਸੀਗੇ, ਥੋੜ੍ਹਾ ਰਾਸ਼ਨ ਵੰਡ ਕੇ ਚਲੇ ਗਏ, ਜਦ ਕਿ ਜਿਹੜੀ ਮੇਨ ਜ਼ਰੂਰਤ ਸੀਗੀ, ਫਸਲਾਂ ਖਰਾਬ ਹੋਈਆਂ ਪਈਆਂ ਸੀਗੀਆਂ ਔਰ ਘਰ ਡਿੱਗੇ ਹੋਏ ਸੀਗੇ, ਜ਼ਮੀਨਾਂ ਖਰਾਬ ਸੀਗੀ, ਰੇਤ ਦੀ ਬਹੁਤ ਵੱਡੀ ਸਮੱਸਿਆ ਸੀ।
ਕੋਈ ਟਰੈਕਟਰ ਵਗੈਰਾ ਮਿਲੇ ਇੱਧਰ ਕੰਮ ਕਰਨ ਵਾਸਤੇ?
ਨਹੀਂ ਜੀ, ਸਾਨੂੰ ਕੋਈ ਟਰੈਕਟਰ ਨਹੀਂ ਮਿਲੇ।
ਹੁਣ ਮੇਰੇ ਵੀ ਲਾ ਲਓ, ਇੱਥੇ ਮੇਰਾ ਝੋਨਾ ਸੀ ਕੋਈ 10 ਕੁ ਏਕੜ, ਇੱਧਰਲੇ ਬੰਨੇ ਮੇਰਾ ਝੋਨਾ ਸੀ, 25 ਏਕੜ ਮੇਰਾ ਉੱਧਰ ਸੀ। ਮੇਰੇ ਕੋਲ ਅਜੇ ਨਾ ਮੈਨੂੰ ਗੁਰਦਾਸਪੁਰ ਚੋਂ ਕੋਈ ਖਰਾਬਾ ਮਿਲਿਆ ਜੀ ਤੇ ਨਾ ਮੈਨੂੰ ਅਜੇ ਕੋਈ ਘੋਨੇਵਾਲ ਚੋਂ ਮਿਲਿਆ ਜੀ।
ਘੋਨੇਵਾਲ ਤੋਂ ਹੀ ਫਲੱਡ ਦਾ ਪਾਣੀ ਹਿੱਟ ਕਰਕੇ ਸਾਡੀ ਜਿਹੜੀ 20-20 ਫੁੱਟ ਪਾਣੀ ਦੀ ਮਾਰ ਇੱਥੋਂ ਚੱਲ ਕੇ ਫਿਰ ਦੂਸਰੀ ਬੰਨ ਟੁੱਟ ਕੇ ਅੱਗੇ ਪਾਣੀ ਗਿਆ, ਜਦਕਿ ਸਾਡੇ ਪਿੰਡ ਦਾ ਨੁਕਸਾਨ ਬਹੁਤ। ਉਹ ਜਿਹੜੇ 2-4 ਘੰਟੇ ਸੀ ਨਾ ਜੀ, ਉਹ ਸਾਡੇ ਵਾਸਤੇ ਜ਼ਿੰਦਗੀ ਮੌਤ ਦੀ ਲੜਾਈ ਸੀ।
ਬਹੁਤ ਕਰੂਸ਼ਲ ਸੀ, ਬਿਲਕੁਲ ਬਿਲਕੁਲ।
ਹਾਂਜੀ, 20-20 ਫੁੱਟ ਪਾਣੀ ਹੋ ਜਾਣਾ। ਨੁਕਸਾਨ ਤੇ ਜਿਹੜਾ ਬਹੁਤ ਜ਼ਿਆਦਾ ਹੋਇਆ ਜ਼ਿਮੀਂਦਾਰ ਦਾ, ਝੋਨੇ ਟੋਟਲ ਲਾਸ ਹੋ ਗਏ, ਗੰਨੇ ਕੁਝ ਵਜਨ ਨਹੀਂ ਨਿਕਲ ਰਿਹਾ।
ਹੜ੍ਹਾਂ ਦੇ ਵਿੱਚ ਬਹੁਤ ਸਾਰੀਆਂ ਐਨਜੀਓ ਨੇ ਕੰਮ ਕੀਤਾ ਹੈ, ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਔਰ ਬਹੁਤ ਸਾਰੇ ਲੋਕ ਉਹ ਗੁੰਮਨਾਮ ਸੀ ਜਿਹੜੇ ਨਾ ਕਿਸੇ ਸੰਸਥਾ ਦੇ ਨਾਲ ਜੁੜੇ ਹੈ, ਨਾ ਕੋਈ ਐਨਜੀਓ ਹੈ। ਉਹਨਾਂ ਨੇ ਗੁਪਤਦਾਨ ਵੀ ਬਹੁਤ ਜ਼ਿਆਦਾ ਕੀਤਾ, ਗੁਪਤ ਸੇਵਾ ਬਹੁਤ ਕੀਤੀ ਹੈ ਤਾਂ ਕਿ ਲੋਕਾਂ ਦਾ ਜੀਵਨ ਪੱਧਰ ਹੈ ਜਿਹੜਾ ਉਹ ਇੱਕ ਵਾਰ ਫੇਰ ਤੋਂ ਸਥਿਰ ਹੋ ਸਕੇ। ਪਰ ਬਹੁਤੇ ਲੋਕ ਅਜਿਹੇ ਵੀ ਹੈ ਜਿਨ੍ਹਾਂ ਨਾਲ ਵਾਅਦਾ ਤਾਂ ਹੋਇਆ, ਪਰ ਉਹਨਾਂ ਦੇ ਵਾਅਦੇ ਤੇ ਨਾ ਤਾਂ ਕਦੇ ਸਰਕਾਰ ਪੂਰੀ ਉਤਰੀ ਤੇ ਨਾ ਹੀ ਬਹੁਤ ਸਾਰੀਆਂ ਸੰਸਥਾਵਾਂ ਜਿਨ੍ਹਾਂ ਨੇ ਵਾਅਦਾ ਕੀਤਾ ਉਹ ਉਹਨਾਂ ਤੱਕ ਪਹੁੰਚੀਆਂ। ਬਹੁਤ ਸਾਰੇ ਲੋਕ ਅੱਜ ਵੀ ਉਡੀਕਾਂ ਦੇ ਵਿੱਚ ਨੇ, ਪਰ ਬਹੁਤ ਸਾਰੀਆਂ ਸੰਸਥਾਵਾਂ ਅਜਿਹੀਆਂ ਵੀ ਜਿਨ੍ਹਾਂ ਨੇ ਕੰਮ ਬਹੁਤ ਤੇਜ਼ੀ ਦੇ ਨਾਲ ਕੀਤਾ ਔਰ ਲੋਕਾਂ ਦੇ ਘਰ ਤੱਕ ਬਣਾ ਕੇ ਦਿੱਤੇ। ਮੈਂ ਇਸ ਵੇਲੇ ਪਿੰਡ ਘੋਨੇਵਾਲ ਦੇ ਵਿੱਚ ਆ। ਘੋਨੇਵਾਲ ਉਹ ਪਿੰਡ ਜੋ ਸਭ ਤੋਂ ਜ਼ਿਆਦਾ ਹਾਈਲਾਈਟ ਰਿਹਾ, ਜੋ ਸਭ ਤੋਂ ਪਹਿਲਾਂ ਪਾਣੀ ਦੀ ਮਾਰ ਹੇਠ ਆਇਆ। ਇਹ ਪਿੰਡ ਦੇ ਮੋਹਤਵਾਰ ਸਾਡੇ ਨਾਲ ਹੈਗੇ ਆ। ਇਸ ਪਿੰਡ ਦੇ ਵਿੱਚ ਕਈ ਸੰਸਥਾਵਾਂ ਨੇ ਕੰਮ ਕੀਤਾ, ਜਿਸ ਦੇ ਵਿੱਚ ਉਹਨਾਂ ਨੂੰ ਫਰਨੀਚਰ ਵਗੈਰਾ ਦੇਣ ਦਾ ਕੰਮ ਹੋਵੇ, ਚਾਹੇ ਇਲੈਕਟ੍ਰੋਨਿਕ ਚੀਜ਼ਾਂ ਜਿਹੜੀਆਂ ਡੈਮੇਜ ਹੋ ਜਾਂਦੀਆਂ ਉਹਨਾਂ ਨੂੰ ਨਵੀਆਂ ਚੀਜ਼ਾਂ ਦੇਣ ਦਾ ਕੰਮ ਹੋਵੇ, ਜਾਂ ਫਿਰ ਜਿਹੜੇ ਘਰ ਡਿੱਗੇ ਉਹਨਾਂ ਨੂੰ ਬਣਾਉਣ ਦਾ ਕੰਮ ਹੋਵੇ, ਤੇ ਨਾ ਜਾਂ ਫਿਰ ਇਹ ਵੀ ਹੈ ਕਿ ਬਹੁਤੇ ਲੋਕਾਂ ਨੂੰ ਇਹ ਉਡੀਕ ਸੀ ਕਿ ਸਾਡੀਆਂ ਜ਼ਮੀਨਾਂ ਪੱਧਰ ਹੋਣਗੀਆਂ, ਪਰ ਉਹਨਾਂ ਤੱਕ ਲੋਕ ਪਹੁੰਚੇ ਨਹੀਂ ਜਾਂ ਫਿਰ ਸੰਸਥਾਵਾਂ ਨਹੀਂ ਪਹੁੰਚੀਆਂ। ਤਮਾਮ ਚੀਜ਼ਾਂ ਸਾਰਾ ਕੁਝ ਜਾਣਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੈਂ ਜੀ ਪਰਮਜੀਤ ਸਿੰਘ, ਸਾਬਕਾ ਸਰਪੰਚ ਪਿੰਡ ਘੋਨੇਵਾਲ ਤੋਂ।
ਜੀ। ਅੱਛਾ, ਇਹ ਤੁਸੀਂ ਸੁਣ ਲਿਆ ਕਿ ਕੀ ਕੁਝ ਆਪਾਂ ਜਾਣਨਾ ਚਾਹੁੰਦੇ ਹਾਂ।
ਇਹ ਮੇਰਾ ਜੀ
ਆਪਾਂ ਬੇਸਿਕਲੀ ਇਹ ਜਾਣਨਾ ਚਾਹੁੰਦੇ ਹਾਂ ਕਿ ਕਿੰਨਾ ਕੁ ਪਿੰਡ ਦੇ ਵਿੱਚ ਕੰਮ ਹੋਇਆ, ਕਿੰਨੀਆਂ ਕੁ ਸੰਸਥਾਵਾਂ ਨੇ ਸਾਥ ਦਿੱਤਾ।
ਸਾਡੇ ਪਿੰਡ ਜੀ ਜਦੋਂ ਫਲੱਡ ਆਇਆ ਤੇ 15 ਕੁ ਦਿਨ ਤੇ ਸਾਡੇ ਪਿੰਡ ਬਿਜਲੀ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਰਹੀ ਹੈ। ਰਸਤੇ ਸਾਰੇ ਟੁੱਟ ਗਏ। ਹੁਣ ਵੀ ਤੁਸੀਂ ਦੇਖੋ, ਤੁਸੀਂ ਬੰਨ ਟੁੱਟੇ ਆ।
ਜਿਹੜੀਆਂ ਸੰਸਥਾ ਸਾਡੇ ਪਿੰਡ ਆਣ ਕੇ ਕੰਮ ਕੀਤਾ, ਮਿਡਲੈਂਡ ਲੰਗਰ ਸੇਵਾ ਸੁਸਾਇਟੀ ਹੈ, ਉਹਨਾਂ ਨੇ ਸਾਡੇ ਪਿੰਡ ਦੇ ਜਿਹੜੇ ਘਰ ਗਿਰ ਗਏ ਸੀਗੇ, ਅਤੀ ਗਰੀਬ ਜਨਤਾ ਸੀ, ਉਹਨਾਂ ਦੇ ਘਰ ਅਡਾਪਟ ਕੀਤੇ ਹੈ।
ਹੂੰ ਹੂੰ
ਬਹੁਤ ਵਧੀਆ ਸੇਵਾ ਹਜੇ ਵੀ ਨਿਭਾਈ ਜਾ ਰਹੀ ਹੈ।
ਹੂੰ
ਦੂਸਰੇ ਨੰਬਰ 'ਤੇ ਯੂਕੇ ਏਡ ਵਾਲੇ, ਉਹਨਾਂ ਨੇ ਬਹੁਤ ਜ਼ਿਆਦਾ ਸਾਡੇ ਪਿੰਡ ਦਾ ਸਾਥ ਦਿੱਤਾ ਹੈ। ਅਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਸੋਹਲ ਸੁਸਾਇਟੀ ਨੇ ਵੀ ਫਰਨੀਚਰ, ਇਲੈਕਟ੍ਰੋਨਿਕ ਦਾ ਸਮਾਨ ਸਾਡੇ ਪਿੰਡ 'ਚ ਪਹੁੰਚਾਇਆ। ਇਹ ਸੰਸਥਾ ਅੱਗੇ ਆ ਕੇ ਸਾਡੇ ਪਿੰਡ ਦੀ ਬਹੁਤ ਬਾਂਹ ਫੜੀ ਹੈ।
ਹੂੰ
ਉਸ ਤੋਂ ਬਾਅਦ ਸ਼ਹੀਦ ਭਗਤ ਸਿੰਘ ਸਿੱਖਿਆ ਸੁਸਾਇਟੀ, ਜੋ ਕਿ ਬੱਚਿਆਂ ਦੀਆਂ ਫੀਸਾਂ ਮਾਫ ਕਰਕੇ ਗਏ ਨੇ, ਸਕੂਲਾਂ ਦੇ ਵਿੱਚ ਜਾ ਕੇ ਪੇ ਕਰਕੇ ਗਏ। ਤਕਰੀਬਨ ਉਹਨਾਂ ਨੇ ਕੋਈ 6 ਲੱਖ ਰੁਪਈਆ ਸਕੂਲਾਂ ਦੀ ਫੀਸ ਪੇ ਕੀਤੀ ਹੈ।
ਹੂੰ
ਉਸ ਤੋਂ ਬਾਅਦ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਜਿਨ੍ਹਾਂ ਨੇ ਸਾਡੇ ਤੁਸੀਂ ਬੰਨ੍ਹ ਵੀ ਬੰਨੇ ਹੈ, ਸਾਡੇ ਵਾਸਤੇ ਖਾਦ ਦਾ ਪ੍ਰਬੰਧ ਵੀ ਕੀਤਾ ਹੈ, ਸਾਡੇ ਬੱਚਿਆਂ ਦੀ ਫੀਸਾਂ ਦਾ ਵੀ ਪ੍ਰਬੰਧ ਕੀਤਾ ਹੈ।
ਹੂੰ
ਉਹਨਾਂ ਨੇ ਤੇ ਹੁਣ ਤੱਕ ਇਹ ਕਹਿ ਦਿੱਤਾ ਵੀ ਮੈਂ ਕਾਲਜ ਦੇ ਬੱਚਿਆਂ ਦੇ ਵੀ ਮਾਰਚ ਮਹੀਨੇ ਤੱਕ ਸਾਰੀ ਪੇ ਫੀਸ ਜਿਹੜੀ ਆ ਉਹ ਕਰਵਾਵਾਂਗਾ ਜੀ।
ਹੂੰ ਹੂੰ
ਅਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਸਾਡੇ ਇਸ ਨਗਰ ਵਾਸਤੇ।
ਹੂੰ।
ਹਾਂਜੀ।
ਅੱਛਾ, ਹੋਰ ਬਹੁਤ ਸਾਰੀਆਂ ਸੰਸਥਾਵਾਂ ਸੀਗੀਆਂ, ਗਲੋਬਲ ਸਿੱਖ ਬਹੁਤ ਵੱਡੀ ਸੰਸਥਾ ਹੈਗੀ ਆ, ਖਾਲਸਾ ਏਡ ਬਹੁਤ ਵੱਡੀ ਸੰਸਥਾ ਹੈਗੀ ਆ, ਕਿ ਉਹਨਾਂ ਦੇ ਵੱਲੋਂ ਇੱਧਰਲੇ ਪਾਸੇ ਕੋਈ ਸਹਿਯੋਗ ਕੀਤਾ ਗਿਆ?
ਖਾਲਸਾ ਏਡ ਸਿਰਫ ਸਾਡੇ ਆ ਕੇ ਥੋੜ੍ਹਾ ਜਿਹਾ ਸਮਾਨ ਵੰਡ ਕੇ ਚਲੇ ਗਏ, ਉਹਨਾਂ ਨੇ ਕੋਈ ਘਰ ਅਡੋਪਟ ਨਹੀਂ ਕੀਤੇ ਕੋਈ, ਮਤਲਬ ਉਹਨਾਂ ਨੇ ਸਾਡੀ ਗਰੀਬ ਜਨਤਾ ਜਿਹੜੀ ਸੀ, ਉਹਨਾਂ ਦੇ ਘਰ ਜਿਹੜੇ ਗਿਰ ਗਏ ਸੀ, ਉਹ ਅਡੋਪਟ ਨਹੀਂ ਕੀਤੇ, ਅਤੇ ਇਸ ਕਰਕੇ ਉਹਨਾਂ ਦਾ ਕੋਈ ਏਡਾ ਵੱਡਾ ਇੱਥੇ ਯੋਗਦਾਨ ਨਹੀਂ ਰਿਹਾ।
ਗਲੋਬਲ ਸਿੱਖ ਵਾਲੇ?
ਗਲੋਬਲ ਸਿੱਖ ਵੀ ਆਏ ਸੀਗੇ, ਥੋੜ੍ਹਾ ਰਾਸ਼ਨ ਵੰਡ ਕੇ ਚਲੇ ਗਏ, ਜਦ ਕਿ ਜਿਹੜੀ ਮੇਨ ਜ਼ਰੂਰਤ ਸੀਗੀ, ਫਸਲਾਂ ਖਰਾਬ ਹੋਈਆਂ ਪਈਆਂ ਸੀਗੀਆਂ ਔਰ ਘਰ ਡਿੱਗੇ ਹੋਏ ਸੀਗੇ, ਜ਼ਮੀਨਾਂ ਖਰਾਬ ਸੀਗੀ, ਰੇਤ ਦੀ ਬਹੁਤ ਵੱਡੀ ਸਮੱਸਿਆ ਸੀ।
ਹੂੰ। ਜ਼ਮੀਨਾਂ ਖਰਾਬ। ਕੋਈ ਟਰੈਕਟਰ ਵਗੈਰਾ ਮਿਲੇ ਇੱਧਰ ਕੰਮ ਕਰਨ ਵਾਸਤੇ?
ਨਹੀਂ ਜੀ, ਸਾਨੂੰ ਕੋਈ ਟਰੈਕਟਰ ਨਹੀਂ ਮਿਲਿਆ ਜੀ। ਘੋਨੇਵਾਲ ਤੋਂ ਹੀ ਫਲੱਡ ਦਾ ਪਾਣੀ ਹਿੱਟ ਕਰਕੇ ਸਾਡੀ ਜਿਹੜੀ 20-20 ਫੁੱਟ ਪਾਣੀ ਦੀ ਮਾਰ ਇੱਥੋਂ ਚੱਲ ਕੇ ਫਿਰ ਦੂਸਰੀ ਬੰਨ ਟੁੱਟ ਕੇ ਅੱਗੇ ਪਾਣੀ ਗਿਆ, ਜਦ ਕਿ ਸਾਡੇ ਪਿੰਡ ਦਾ ਨੁਕਸਾਨ ਬਹੁਤ। ਉਹ ਜਿਹੜੇ 2-4 ਘੰਟੇ ਸੀ ਨਾ ਜੀ, ਉਹ ਸਾਡੇ ਵਾਸਤੇ ਜ਼ਿੰਦਗੀ ਮੌਤ ਦੀ ਲੜਾਈ ਸੀ।
ਬਹੁਤ ਕਰੂਸ਼ਲ ਸੀ ਉਹ, ਬਿਲਕੁਲ ਬਿਲਕੁਲ।
ਹਾਂਜੀ, 20-20 ਫੁੱਟ ਪਾਣੀ ਹੋ ਜਾਣਾ।
ਹੂੰ
ਅਗਲੇ ਪਿੰਡਾਂ ਨੂੰ ਤਾਂ ਪਾਣੀ 4 ਜਾਂ 5 ਫੁੱਟ ਤੱਕ ਗਿਆ ਜੀ, ਜਾਂ ਨੀਵੇਂ ਘਰ ਉੱਥੇ ਜਾ ਕੇ ਥੋੜ੍ਹੀ ਪ੍ਰੋਬਲਮ ਹੈ।
ਹੂੰ
ਇੱਥੇ ਤਾਂ ਸਾਨੂੰ ਪਤਾ ਨਹੀਂ ਸੀ ਅਸੀਂ ਬਚਣਾ ਕਿ ਨਹੀਂ ਬਚਣਾ ਜੀ।
ਹੂੰ
ਅਸੀਂ ਤਾਂ ਆਪਣੇ ਜਿਹੜੇ ਸੰਦ ਸਈਆ ਉੱਤੇ 20 ਮਿੰਟਾਂ 'ਚ ਜਿਹੜਾ ਚੜਾਇਆ ਚੜੂਇਆ, ਅਸੀਂ ਤਾਂ ਆਪਣੇ ਸਾਰੇ ਇੱਕ ਦੂਜੇ ਨਾਲ ਇਹੋ ਪ੍ਰੋਮਿਸ ਕੀਤੇ ਵੀ ਜੇ ਤੁਸੀਂ ਬਚ ਜਾਓਗੇ ਤਾਂ ਮੇਰਾ ਪਰਿਵਾਰ ਸੰਭਾਲ ਲਿਓ, ਜੇ ਮੈਂ ਬਚ ਜਾਊਂਗਾ ਤਾਂ ਤੁਹਾਡੇ ਬਜ਼ੁਰਗਾਂ ਨੂੰ ਸੰਭਾਲ। ਇੱਥੋਂ ਤੱਕ ਸਾਡੀ ਕਮਿਟਮੈਂਟ ਆਪਸ ਵਿੱਚ ਹੋ ਗਈ ਸੀ।
ਅੱਛਾ, ਲੋਕਾਂ ਦਾ ਜਿਹੜਾ ਜਨਜੀਵਨ ਆ ਉਹ ਲੀਹ 'ਤੇ ਆਇਆ ਕਿ ਨਹੀਂ ਆਇਆ? ਉਹਦੇ ਵਿੱਚ ਇਹ ਤਾਂ ਸੰਸਥਾਵਾਂ ਨੇ ਮਦਦ ਕੀਤੀ ਹੈ, ਜ਼ਾਹਿਰ ਜੀ ਗੱਲ ਹੈ ਕਿ ਬਹੁਤ ਫਰਕ ਪਿਆ ਹੋਊਗਾ ਇਹਨਾਂ ਗੱਲਾਂ ਨਾਲ ਜਿੰਨੀ ਮਦਦ ਹੋਈ ਹੈ। ਉਹ ਤੋਂ ਬਿਨਾਂ ਲੋਕਾਂ ਦੀ ਫਸਲ ਬਹੁਤ ਜ਼ਿਆਦਾ ਬਰਬਾਦ ਹੋਈ ਉਸ ਵੇਲੇ, ਜਿਨ੍ਹਾਂ ਦੇ 2 ਕਿੱਲੇ ਝੋਨਾ ਸੀਗਾ ਜਾਂ ਕਿਸੇ ਦਾ ਹੋਰ ਸੀ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਉਹਨਾਂ ਦੀ ਭਰਪਾਈ ਦੇ ਵਾਸਤੇ ਵੀ ਕੋਈ ਚਾਰਾਜੋਈ ਕਿਸੇ ਵੱਲੋਂ ਹੋਈ?
ਨਹੀਂ ਜੀ, ਦੇਖੋ ਨੁਕਸਾਨ ਤੇ ਜਿਹੜਾ ਬਹੁਤ ਜ਼ਿਆਦਾ ਹੋਇਆ ਜ਼ਿਮੀਂਦਾਰ ਦਾ। ਝੋਨੇ ਟੋਟਲ ਲੋਸ ਹੋ ਗਏ, ਗੰਨੇ ਕੁਝ ਵਜ਼ਨ ਨਹੀਂ ਨਿਕਲ ਰਿਹਾ। ਸਰਕਾਰ ਦੇ ਜਿਹੜੇ ਫਰਜ਼ ਸੀ, ਉਹ ਸਰਕਾਰ ਆਪਣੇ ਫਰਜ਼ ਤੋਂ ਭੱਜ ਗਈ।
ਹੂੰ
ਜੇ ਸੰਸਥਾਵਾਂ ਜਾਂ ਬਾਬਾ ਜੀ ਸੁੱਖਾ ਸਿੰਘ ਸਰਹਾਲੀ ਵਾਲੇ ਨਾ ਸਾਡੀ ਬਾਂਹ ਫੜਦੇ, ਸਾਡੇ ਤੁਸੀਂ ਬੰਨ ਵੀ ਨਹੀਂ ਵੱਜਣੇ। ਤੇ ਜਿਹੜੇ ਖਰਾਬੇ ਆ ਜੀ, ਉਹ ਇਹਨਾਂ ਨੇ ਕਰ ਲਿਮਟ ਬੰਨ ਦਿੱਤੀ ਹੈ 5 ਏਕੜ ਦੀ। ਦੂਸਰੀ ਗੱਲ ਇਹ ਹੈ ਵੀ ਜਿਹੜੀ ਗਰੀਬ ਆਦਮੀ ਹੈ, ਉਹਨੂੰ ਵਿਚਾਰੇ ਨੂੰ ਤੇ ਰਮਦਾਸ ਤੱਕ ਜਾ ਕੇ ਪਤਾ ਹੀ ਨਹੀਂ ਪਟਵਾਰੀ ਸਾਹਿਬ ਨੂੰ ਮਿਲ ਕੇ ਆਪਾਂ ਕਿੱਦਾਂ ਕੀ ਕਰਨਾ। ਇਹ ਚੀਜ਼ਾਂ ਚਾਹੀਦੀਆਂ ਸੀ। ਜਦੋਂ ਪਾਣੀ ਹਿੱਟ ਕਰਕੇ ਪਿੰਡ ਕੋਨੇ ਵਾਲੇ ਪ੍ਰਸ਼ਾਸਨ ਨੇ ਆਣ ਕੇ ਬਹਿੰਦਾ, ਇੱਥੇ ਬਹਿ ਕੇ ਘਰੋਂ ਘਰੀ ਜਾ ਕੇ ਜਿਹਦਾ ਜਿਹਦਾ ਖਰਾਬਾ ਹੋਇਆ ਸੀਗਾ ਉਹਦਾ ਲਿਖ ਕੇ ਉਹਦਾ ਔਨ the spot ਉਹਦੇ ਅਕਾਊਂਟ 'ਚ ਪੈਂਦੇ, ਇਹ ਹੋਣਾ ਚਾਹੀਦਾ ਸੀਗਾ ਜੀ। ਇਹ ਜਿਹੜੀ ਗਲਤੀ ਸਰਕਾਰ ਕੋਲ ਹੋਈ ਹੈ, ਇਹਨਾਂ ਨੂੰ ਭੁਗਤਣੀ ਪੈਣੀ ਹੈ। ਘਰਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਫਾਰਮ ਭਰ ਕੇ ਜੀ ਉਹਦੇ ਫਰਮਾਇਸ਼ੀ ਸਾਰੇ ਕੰਮ ਹੋਏ ਜੀ। ਜਿਹੜਾ ਜਿਹਨੇ ਉਹਨਾਂ ਦੀ ਗੱਲ ਕਰਤੀ ਉਹਦੇ ਪੈਸੇ ਪੈ ਗਏ, ਬਾਕੀ ਜਨਤਾ ਦੇ ਕਿਸੇ ਦੇ ਪੈਸੇ ਪਏ ਨਹੀਂ, ਨਹੀਂ ਮਿਲੇ ਜੀ ਮੁਆਵਜ਼ਾ।
ਮੁਆਵਜ਼ਾ ਨਹੀਂ ਮਿਲਿਆ।
ਨੁਕਸਾਨ ਹੋਇਆ ਤੇ 20% ਸਾਰਾ ਜਿਹੜਾ ਪੈਸਾ ਮਿਲਿਆ ਲੋਕਾਂ ਨੂੰ। 85% ਮਕਾਨਾਂ ਦਾ ਨੁਕਸਾਨ ਹੈ ਘੋਨੇ ਵਾਲੇ ਦਾ, ਡੇਰਿਆਂ ਦਾ, ਬੰਬੀਆਂ ਦਾ, ਤੇ ਜਿਹਦੇ ਵਿੱਚ 20% ਤੱਕ ਵੀ ਨਹੀਂ ਪਹੁੰਚੇ ਅਜੇ ਤੱਕ।
ਭਰਪਾਈ 20% ਵੀ ਨਹੀਂ
20 ਤੱਕ ਨਹੀਂ ਕਿਸੇ ਬੰਨੇ ਨੂੰ। ਇਹ ਆਹ ਆਪਣੀ ਅੱਖਾਂ ਨਾਲ ਵੇਖਿਆ। ਕੋਈ ਇੱਥੇ ਆਣ ਕੇ ਕਿਸੇ ਜਿਹੜਾ ਪ੍ਰਸ਼ਾਸਨ ਹੈ, ਕਿਸੇ ਨੇ ਸਾਡੀ ਕੋਈ ਖਬਰ ਨਹੀਂ ਲਈ ਆਵੇ ਕੋਈ ਤੁਸੀਂ ਟੁੱਟੀ ਹੈ, ਉਹ ਜਿਹੜੀ ਬਾਬੇ ਬਣਾ ਕੇ ਨੇ
ਟੁੱਟੀ ਆ ਲੱਗ ਗਿਆ ਕਮਰਾ ਢੱਠਾ ਵੇਖੋ ਮੋਟਰ ਵਾਲਾ। ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਵੀ ਜੇ ਉਹਨਾਂ ਨੂੰ ਕੋਈ ਕਮਰੇ ਦਾ ਪੈਸਾ ਮਿਲਿਆ ਤਾਂ ਦੱਸ ਦੇਣ ਆ ਕੇ। ਕੋਈ ਸਾਡੇ ਪਿੰਡ ਦੇ ਵਿੱਚ ਕੋਈ ਨਿਆਂ ਨਹੀਂ ਹੋਇਆ ਇਸ ਗੱਲ ਦਾ। ਕੋਈ ਵੀ ਆਪਾਂ ਕਹਿ ਦਈਏ ਜਾਂ ਮੰਨ ਲਓ ਸਾਡੇ ਪਿੰਡ ਦੇ ਵਿੱਚ ਪਾਰਟੀ ਬਾਜੀ ਦਾ ਬਹੁਤ ਜ਼ਿਆਦਾ ਜ਼ਿਆਦਾ ਕੰਮ ਚੱਲਿਆ। ਹੁਣ ਮੇਰੇ ਵੀ ਲਾ ਲਓ ਇੱਥੇ ਮੇਰਾ ਝੋਨਾ ਸੀ ਕੋਈ 10 ਕੁ ਏਕੜ ਇੱਧਰਲੇ ਬੰਨੇ ਮੇਰਾ ਝੋਨਾ ਸੀ, 25 ਏਕੜ ਮੇਰਾ ਉੱਧਰ ਸੀ। ਮੇਰੇ ਕੋਲ ਅਜੇ ਨਾ ਮੈਨੂੰ ਗੁਰਦਾਸਪੁਰ ਚੋਂ ਕੋਈ ਖਰਾਬਾ ਮਿਲਿਆ ਜੇ ਤੇ ਨਾ ਮੈਨੂੰ ਅਜੇ ਕੋਈ ਘੋਨੇਵਾਲ ਚੋਂ ਮਿਲਿਆ ਜੇ। ਇੱਕ ਵੀ ਮੇਰੇ ਅਕਾਊਂਟ 'ਚ 1 ਰੁਪਈਆ ਨਹੀਂ ਮਿਲਿਆ। ਹਾਂ ਜ਼ਰੂਰ ਇੱਕ ਮੇਰੇ ਗਾਈ ਮਰੀ ਸੀ, ਉਹਦੇ ਮੈਨੂੰ 37,500 ਰੁਪਈਆ ਮਿਲਿਆ ਜੇ, ਉਸ ਤੋਂ ਬਗੈਰ ਮੈਨੂੰ 1 ਰੁਪਈਆ ਨਹੀਂ ਜੇ ਮਿਲਿਆ। ਸਾਡੀ ਮਦਦ ਕੀਤੀ ਜੇ, ਸਾਨੂੰ ਬੀਜ ਮਿਲਿਆ ਜੇ, ਖਾਦ ਮਿਲੀ ਜੇ, ਤੇਲ ਮਿਲਿਆ ਜੇ, ਬਾਬੇ ਸਰਹਾਲੀ ਸਾਹਿਬ ਵਾਲਿਆਂ ਨੇ ਦਿੱਤਾ ਸਾਨੂੰ, ਕੋਈ ਹੋਰ ਕਿਸੇ ਨਹੀਂ ਜੇ ਕੱਖ ਦਿੱਤਾ। ਇੱਕ ਮੇਰੇ ਕੋਲ ਸੰਸਥਾ ਸੀ ਜਸਵਿੰਦਰ ਸਿੰਘ ਭਾਜੀ, ਉਹ ਮੁਹਾਲੀ ਤੋਂ ਨੇ। ਇੱਕ ਉਹਨਾਂ ਦੇ ਕੋਈ ਦੋਸਤ ਆ, ਉਹ ਹੈਗੇ ਨੇ ਪੁਲਿਸ ਮਹਿਕਮੇ 'ਚ ਅਫਸਰ ਨੇ। ਉਹਨਾਂ ਨੇ ਜਿਹੜੇ ਪੁਲਿਸ ਮਹਿਕਮੇ ਵਾਲੇ ਉਹਨਾਂ 55,000 ਰੁਪਈਆ ਮੇਰੇ ਅਕਾਊਂਟ 'ਚ ਪਾਇਆ ਸੀ। ਜਿਹੜੇ ਦੂਸਰੇ ਨੇ ਉਹਨਾਂ ਨੇ ਖੁਦ ਆਪਣੇ ਹੱਥੀਂ ਸੇਵਾ ਕੀਤੀ ਆ ਆ ਕੇ। ਉਹਨਾਂ ਨੇ ਜਿਹੜੇ ਪੈਸੇ ਆ ਜਿੱਦਾਂ ਜਿੱਦਾਂ ਹੀ ਉਹਨਾਂ ਨੂੰ ਦੱਸਦੇ ਰਹੇ ਆ। ਇੱਕ ਗਰੀਬ ਆਪਣੇ ਸਾਡੇ ਪਿੰਡ ਦਾ ਹੈ, ਉਹ ਬਹੁਤ ਗੁਰਗਿਆਨੀ ਬੰਦਾ, ਇੱਕ ਉਹਦਾ ਹੱਥ ਵੀ ਜਿਹੜਾ ਅੱਧਾ ਕੱਟਿਆ, ਉਹਦੇ 2 ਕਮਰੇ ਉਹਨਾਂ ਬਣਾ ਕੇ ਦਿੱਤੇ ਆ। ਉਹਦੇ ਜਿਹੜੇ ਕਮਰਿਆਂ ਦਾ ਖਰਚਾ ਉਹ ਟੋਟਲ ਹੀ ਭਾਈ ਜਸਵਿੰਦਰ ਮੁਹਾਲੀ ਤੋਂ ਨੇ, ਉਹ ਡਾਕਟਰ ਨੇ ਆਪਣੇ PGI ਦੇ, ਉਹਨਾਂ ਨੇ ਦਿੱਤਾ। ਉਹਨਾਂ ਨੇ ਜਿਹੜੇ ਪੈਸੇ ਉਹ ਪਾਏ ਨੇ ਉਹਦੇ ਬਕਾਇਦਾ ਉਹਦੇ 2 ਕਮਰੇ ਜਿਹੜੇ ਬਣ ਚੁੱਕੇ ਨੇ। ਉਹਦਾ ਲੈਂਟਰ ਜਿਹੜਾ ਉਹ ਪੈ ਜਾਣਾ ਵਾ, ਥੋੜ੍ਹਾ ਜਿਹਾ ਸ਼ਟਰਿੰਗ ਦਾ ਥੋੜ੍ਹਾ ਸਮਾਨ ਨਹੀਂ ਮਿਲਿਆ। ਬਾਕੀ ਇਹ ਜ਼ਰੂਰ ਆ ਉਹ ਬੰਦਾ ਜਿਹੜਾ ਉਹ ਆਪਣੀ ਭੈਣ ਦੇ ਘਰ ਫਤਿਹਗੜ੍ਹ ਜਾ ਕੇ ਰਹਿ ਰਿਹਾ ਸੀ ਕਿਉਂਕਿ ਉਹਦਾ ਮਕਾਨ ਢੱਠਾ ਸੀ। ਉਹਦਾ ਬੰਦੇ ਦੀ ਇੱਕ ਆਮ ਜਿਹੜੀ ਆਪਾਂ ਛੋਟੀ ਆਪਾਂ ਕਹਿ ਸਕਦੇ ਹਾਂ ਉਹਨੂੰ ਕੋਈ ਛੋਟੀ ਸੰਸਥਾ ਹੋਊਗੀ, ਉਹਨਾਂ ਦੇ ਆਪਣੇ ਪੈਸੇ ਜਿਹੜੇ ਇਕੱਠੇ ਕੀਤੇ ਆ, ਉਹਨਾਂ ਨੇ ਸਾਡੀ ਇਹ ਬਾਂਹ ਮੂੰਹ ਛੋਟੀਆਂ ਸੰਸਥਾ ਨੇ ਫੜੀਆਂ ਨੇ, ਜਿਹੜੀਆਂ ਜਾਣੀ ਕਿ ਵੱਡੀਆਂ ਹੈਡਲਾਈਟ ਨੇ, ਜਿੱਦਾਂ ਮੰਨ ਲਓ ਗਲੋਬਲ ਸਿੱਖ ਵਾਲੇ ਆ, ਮਿਡਲੈਂਡ ਵਾਲੇ ਆ, ਕਈ ਇਸ ਤਰ੍ਹਾਂ ਦੇ ਜਿਹੜੀਆਂ ਸੰਸਥਾ ਵੱਡੀਆਂ ਨੇ, ਉਹਨਾਂ ਸਾਡੀ ਕੋਈ ਕਿਸੇ ਨੇ ਬਾਂਹ ਨਹੀਂ ਫੜੀ। ਨਾ ਸਾਨੂੰ ਕੋਈ ਤੇਲ ਮਿਲਿਆ, ਨਾ ਸਾਡਾ ਕੋਈ ਇੱਥੇ ਜ਼ਿਮੀਂਦਾਰ ਭਰਾ ਇੰਨੀ ਗੱਲ ਦੱਸ ਸਕਦਾ, ਇੱਥੇ ਸਾਰੇ ਆ ਖਲੋਤੇ ਹੀ ਨੇ, ਨਾ ਇਹ ਕੋਈ ਦੱਸ ਸਕਦੇ ਆ ਵੀ ਸਾਡੀ ਕਿਸੇ ਦੀ ਆ ਕੇ ਪੈਲੀ ਵਾਹੀ ਹੋਵੇ ਜਾਂ ਸਾਨੂੰ ਕੋਈ ਟਰੈਕਟਰ ਸਾਡੇ ਪਿੰਡ 'ਚ ਕਿਸੇ ਨੇ ਆ ਕੇ ਕਣਕ ਘੇਰੀ ਹੋਵੇ।
ਮੇਰੇ ਖਿਆਲ 'ਚ ਨਹੀਂ ਕਿਸੇ ਦੀ ਘੇਰੀ ਕਿ ਘੇਰੀ ਕਿਸੇ ਦੀ ਨਹੀਂ, ਸਾਡੇ ਪਿੰਡ ਨਹੀਂ ਕੁਝ ਮਿਲਿਆ।
ਬਾਬਿਆਂ ਨੇ ਮਦਦ ਕੀਤੀ।
ਇਹ ਜ਼ਰੂਰ ਆ ਵੀ ਸਾਡੇ ਬਾਬੇ ਜਿਹੜੇ ਨੇ ਉਹਨਾਂ ਨੇ ਮਦਦ ਕੀਤੀ ਆ। ਐਸ ਵੀਰ ਦੀ ਪੈਲੀ ਜਿਹੜੀ ਆ ਗੁਰੂ ਕੇ ਬਾਗ ਵਾਲਾ ਪੱਧਰੀ ਪੱਧਰੀ ਕਰਕੇ ਦਿੱਤੀ ਆ।
ਕੀ ਨਾਮ ਆ, ਤੁਸੀਂ ਮੌਜੂਦਾ ਮੈਂਬਰ ਹੋ?
ਹਾਂਜੀ, ਮੌਜੂਦਾ ਮੈਂ ਤਜਿੰਦਰ
ਸਾਹਿਬ, ਲਾਂਭਾ ਮਿਲ ਰਿਹਾ ਕਿ ਕੰਮ ਉਸ ਤਰੀਕੇ ਹੋਏ ਨਹੀਂ, ਉਸ ਤਰੀਕੇ ਮੁਆਵਜ਼ਾ ਨਹੀਂ ਮਿਲ ਸਕਿਆ, ਕੋਈ ਦਿੱਕਤ ਆ ਰਹੀ ਹੈ?
ਹਾਂਜੀ ਭਾਜੀ, ਇਹ ਆ ਵੀ ਕੋਈ ਸਾਨੂੰ ਮੁਆਵਜ਼ਾ ਨਹੀਂ ਹਜੇ ਤੱਕ ਮਿਲਿਆ, ਨਾ ਸਾਨੂੰ ਖਰਾਬੇ ਮਿਲੇ ਜੋ ਨਾ ਜਿਹੜੇ ਤੇੜਾਂ ਤੂੜਾਂ ਦੇ ਪੈਸੇ, ਕੁਝ ਨਹੀਂ ਜੋ ਸਾਨੂੰ ਮਿਲਿਆ ਸਰਕਾਰ ਵੱਲੋਂ। ਜੇ ਲਿਖ ਕੇ ਵੀ ਨਹੀਂ ਸਾਡਾ, ਮੇਰਾ ਤਾਂ ਕਿੰਨੇ ਲਿਖ ਕੇ ਵੀ ਨਹੀਂ ਖੜਿਆ ਨਾ ਮੁਆਵਜ਼ੇ ਵਾਸਤੇ ਵੀ ਉਹਨਾਂ ਨੂੰ ਕਿਹਾ ਪਟਵਾਰੀ ਸਾਹਿਬ ਨੂੰ, ਉਹ ਵੀ ਮਨ ਨੂੰ ਉਮੀਦ ਨਹੀਂ ਆਇਆ। ਹਾਂਜੀ।
ਅੱਛਾ, ਤੁਸੀਂ ਉਸ ਵੇਲੇ ਕਿਉਂਕਿ ਮੋਤਵਾਰ ਬੰਦਿਆਂ ਦੇ ਵਿੱਚੋਂ ਸੀ, ਉਸ ਤੱਕ ਅਪਰੋਚ ਕਰ ਰਹੇ ਸੀ, ਬਹੁਤ ਸਾਰੀਆਂ ਸੰਸਥਾਵਾਂ ਜਥੇਬੰਦੀਆਂ ਨਾਲ ਅਪਰੋਚ ਕੀਤਾ ਜਾ ਰਿਹਾ ਸੀ, ਉਹਨਾਂ ਦੇ ਵਿੱਚੋਂ ਵੀਰ ਜੀ ਹੋਰਾਂ ਨੇ ਕੁਛ ਦਾ ਨਾਮ ਲਿਆ। ਇਸ ਤੋਂ ਬਿਨਾਂ ਬਾਕੀ ਕੋਈ ਜਥੇਬੰਦੀਆਂ ਵੀ ਪਹੁੰਚੀਆਂ ਨੇ? ਬੜੀਆਂ ਜਥੇਬੰਦੀਆਂ, ਬਹੁਤ ਸਾਰੀਆਂ ਐਨਜੀਓ ਸੀਗੀਆਂ ਜਿਹੜੀਆਂ ਕੰਮ ਕਰ ਰਹੀਆਂ ਸੀ।
ਉਹ ਵੀਰ ਜੀ ਉਹਨਾਂ ਤੁਹਾਨੂੰ ਦੱਸਤਾ, ਇਹੋ ਹੀ ਬਸ ਸਾਡੇ ਐਨਜੀਓ ਹੈ ਜਿਹੜੇ ਵੀਰ ਜੀ ਉਹਨਾਂ ਤੁਹਾਨੂੰ ਦੱਸਤਾ ਵਾ। ਹਾਂਜੀ, ਬਾਕੀ ਕੋਈ ਨਹੀਂ, ਜਿੱਦਾਂ ਖਾਲਸਾ ਏਡ ਹੋ ਗਈ, ਉਹਨਾਂ ਦੇ ਵੀ ਘਰ ਮੈਂ 4-5 ਵਿਖਾਏ ਸੀ, ਉਹ ਵੀ ਬਾਅਦ ਚ ਨਹੀਂ ਬੌੜੇ। ਹਾਂਜੀ, ਤੇ ਜਾਂ ਜਿਹੜੇ ਆ ਦੂਜੇ ਗਲੋਬਲ ਸਿੱਖ ਵਾਲੇ ਵੀ ਆਏ, ਇਹ ਵੀ ਨਹੀਂ, ਮਤਲਬ ਇਹਨਾਂ ਨੇ ਵੀ ਕੁਝ ਨਹੀਂ, ਮਤਲਬ ਵੇਖ ਕੇ ਚੱਲ ਗਏ, ਬਾਅਦ ਚ ਇਹਨਾਂ ਨੇ ਕੋਈ ਦਿੱਤਾ ਲਿਆ ਨਹੀਂ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਕੰਪੈਰੀਜ਼ਨ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਬਹੁਤ ਸਾਰੀਆਂ ਸੰਸਥਾਵਾਂ ਹੈਗੀਆਂ ਨੇ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਐਨਜੀਓਜ਼ ਬਣੀਆਂ, ਜਿਹੜੀਆਂ ਬਹੁਤ ਵੱਡੇ ਪੱਧਰ ਤੇ ਤਾਂ ਕੰਮ ਨਹੀਂ ਕਰਦੀਆਂ, ਲੋਕਲ ਚਾਹੇ Punjab ਦੇ ਅੰਦਰ ਹੀ ਹੋਣ, ਉਹ ਜ਼ਰੂਰ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਪਹੁੰਚੀਆਂ। ਔਰ ਸਰਕਾਰ ਦੇ ਨਾਲ ਵੀ ਲੋਕਾਂ ਦਾ ਰੰਜ ਹੈ ਕਿ ਜਿਸ ਤਰੀਕੇ ਸਰਕਾਰ ਨੂੰ ਪਰਫਾਰਮ ਕਰਨਾ ਚਾਹੀਦਾ ਸੀ ਇਸ ਆਪਦਾ ਦੇ ਵਿੱਚ, ਉਸ ਦੇ ਵਿੱਚ ਸਰਕਾਰ ਮੁਕੰਮਲ ਤਰੀਕੇ ਨਾਲ ਲੋਕਾਂ ਤੱਕ ਅਪਰੋਚ ਨਹੀਂ ਕਰ ਸਕੀ। ਜਿਸ ਤਰ੍ਹਾਂ ਦੇ ਨਾਲ ਸਰਕਾਰ ਨੂੰ ਚਾਹੇ ਲੋਕਾਂ ਨੂੰ ਮਿਲਦੀਆਂ ਸਹੂਲਤਾਂ ਦੀ ਗੱਲ ਹੋਵੇ ਤੇ ਜਾਂ ਫਿਰ ਜਿਹੜੇ ਬੰਨ੍ਹ ਟੁੱਟੇ ਉਹਨਾਂ ਨੂੰ ਕੰਪਲੀਟ ਕਰਨ ਦੀ ਗੱਲ ਹੋਵੇ, ਤੇ ਦੂਜੇ ਪਾਸੇ ਵੱਡੀਆਂ ਜੇਕਰ ਆਪਾਂ ਐਨਜੀਓਜ਼ ਦੀ ਗੱਲ ਕਰੀਏ ਤਾਂ ਇਹਨਾਂ ਪਿੰਡਾਂ ਦੇ ਵਿੱਚ ਲੋਕ ਕਹਿੰਦੇ ਆ ਕਿ ਉਹਨਾਂ ਨੇ ਸਾਡਾ ਆਸਰਾ ਉਸ ਤਰੀਕੇ ਨਹੀਂ ਬਣੇ ਜਿਸ ਤਰੀਕੇ ਉਮੀਦ ਸੀਗੀ। ਤਾਂ ਗੱਲ ਇਹ ਹੈ ਕਿ ਲੋਕਾਂ ਦਾ ਜਨਜੀਵਨ ਉਸੇ ਤਰੀਕੇ ਚੱਲੇ, ਉਸੇ ਪੱਧਰ ਤੇ ਆਵੇ, ਇਹ ਜ਼ਰੂਰੀ ਹੈ। ਫਿਲਹਾਲ ਲੋਕ ਜਿਹੜੇ ਨੇ ਉਹ ਉਸੇ ਤਰ੍ਹਾਂ ਦੇ ਨਾਲ ਸਟਰਗਲ ਕਰ ਰਹੇ ਆ, ਜਿਸ ਤਰੀਕੇ ਦੇ ਨਾਲ ਇਹ ਮੰਨ ਲਓ ਕਿ ਲੋਕ ਇਹ ਮੰਨਦੇ ਆ ਕਿ ਅਸੀਂ 10 ਸਾਲ ਹੋਰ ਪਿੱਛੇ ਚਲੇ ਗਏ ਆ, ਇਹ ਖੁਦ ਦੇ ਕੀਤਿਆਂ ਹੀ ਅੱਗੇ ਸਾਡਾ ਜਨਜੀਵਨ ਹੈ ਜਿਹੜਾ ਉਹ ਸਥਿਰ ਹੋ ਸਕਦਾ। ਦੂਜਿਆਂ ਤੋਂ ਘੱਟ ਉਮੀਦ ਰੱਖ ਕੇ ਇਹ ਲੋਕ ਜਿਹੜੇ ਨੇ ਇਸ ਵੇਲੇ ਆਪਣਾ ਜੋ ਜੀਵਨ ਆ ਉਹ ਬਸਰ ਕਰ ਰਹੇ ਆ। ਆਪਣੇ ਸਹਿਯੋਗੀ ਰਾਜਵਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਅਜਨਾਲਾ।